ਸ੍ਰੀ ਵਾਹਿਗੁਰੂ ਸਾਹਿਬ ਜੀ। ਬੱਬੈ ਬਾਜੀ ਖੇਲਣ ਲਾਗਾ, ਚਉਪੜ ਕੀਤੇ ਚਾਰ ਜੁਗਾ। ਜੀਅ ਜੰਤ ਸਭ ਸਾਰੀ ਕੀਤੇ, ਪਾਸਾ ਢਾਲਣ ਆਪ ਲੱਗਾ। ਬੱਬੈ ਬਾਜੀ ਖੇਲਣ ਲਾਗਾ, ਚਉਪੜ ਕੀਤੇ ਚਾਰ ਜੁਗਾ। ਜੀਅ ਜੰਤ ਸਭ ਸਾਰੀ ਕੀਤੇ, ਪਾਸਾ ਢਾਲਣ ਆਪ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ, ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ ਦੇ ਮਹਾਂਵਾਕ ਅਨੁਸਾਰ। ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਉਚਾਰਨ ਕੀਤੀ ਹੋਈ ਪਾਵਨ ਪਵਿੱਤਰ ਗੁਰਬਾਣੀ ਆਸਾ ਰਾਗ ਦੇ ਵਿੱਚ ਪੱਟੀ ਲਿਖੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ। 25 ਪਦਿਆਂ ਤੱਕ ਕੱਲ੍ਹ ਸਮਾਪਤੀ ਹੋਈ ਸੀ। 26ਵਾਂ ਪਦਾ ਆਪ ਜੀਆਂ ਨੇ ਸਰਵਣ ਕੀਤਾ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਗੋਪਾਲ ਪਾਂਧੇ ਨੂੰ ਅਤੇ ਸਾਰੀ ਮਨੁੱਖਤਾ ਨੂੰ ਉਪਦੇਸ਼ ਦਿੰਦੇ ਹੋਏ ਸਤਿਗੁਰੂ ਜੀ ਇਹ ਪਾਵਨ ਪਵਿੱਤਰ ਗੁਰਬਾਣੀ ਪੱਟੀ ਲਿਖੀ, ਫੱਟੀ ਲਿਖੀ ਜਿਸ ਫੱਟੀ ਦੇ ਉੱਪਰ ਸਤਿਗੁਰੂ ਜੀਆਂ ਨੇ 35 ਅੱਖਰਾਂ ਦੇ ਉਪਦੇਸ਼ ਬਖਸ਼ੇ ਕਰਕੇ ਨਿਹਾਲ ਕੀਤਾ ਹੈ। ਸੋ ਪਾਵਨ ਪਵਿੱਤਰ ਇਹ ਗੁਰਮੁਖੀ ਅੱਖਰਾਂ ਦੇ ਸਤਿਗੁਰੂ ਜੀਆਂ ਨੇ ਉਪਦੇਸ਼ ਬਖਸ਼ੇ ਕੀਤੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੱਬੈ ਬਾਜੀ ਖੇਲਣ ਲਾਗਾ, ਚਉਪੜ ਕੀਤੇ ਚਾਰ ਜੁਗਾਂ। ਉਹ ਅਕਾਲ ਪੁਰਖ ਵਾਹਿਗੁਰੂ ਜੀ, ਸਤਿਗੁਰੂ ਜੀ ਬੱਬੇ ਅੱਖਰ ਦੁਆਰਾ ਫਰਮਾਨ ਕਰਦੇ ਨੇ ਕਿ ਪਰਮੇਸ਼ਰ ਜਿਹੜਾ ਹੈ ਉਹ ਕਾਦਰ ਕੁਦਰਤ ਰੂਪ ਹੋ ਕਰਕੇ ਸੰਸਾਰ ਦੀ ਬਾਜੀ ਬਣਾ ਕਰਕੇ ਖੇਲਣ ਲੱਗਾ ਹੈ। ਚੌਪੜ, ਚੌਪੜ ਇੱਕ ਖੇਡ ਹੁੰਦੀ ਹੈ ਜੋ ਨਰਦਾਂ ਨਾਲ ਖੇਡਦੀ ਹੈ। ਇਸ ਵਿੱਚ ਚਾਰ ਪਾਸੇ ਪਾਏ ਜਾਂਦੇ ਨੇ, ਜਿਨ੍ਹਾਂ ਵਿੱਚ ਮੁਰੱਬੇ ਖਾਨੇ ਬਣਾਏ ਜਾਂਦੇ ਨੇ। ਕੋਈ ਚਾਰ ਖਾਨੇ, ਕੋਈ ਛੇ ਖਾਨੇ ਵੀ ਹੁੰਦੇ ਆ। ਨਰਦਾਂ ਦੀ ਚਾਲ ਪਾਸੇ ਜਾਂ ਕੌਡੀਆਂ ਸੁੱਟ ਕਰਕੇ ਗਿਣਤੀ ਕਰਦੇ ਹਨ, ਚੱਲਦੇ ਹਨ। ਇੱਕ ਖੇਡ ਜੋ ਚਾਰ ਪੱਲਿਆਂ ਵਾਲੇ ਕੱਪੜੇ ਉੱਪਰ ਵੀ ਖੇਡੀ ਜਾਂਦੀ ਹੈ, ਚਾਰ ਖਾਨੇ ਬਣਾ ਕਰਕੇ ਖੇਡੀ ਜਾਂਦੀ ਹੈ, ਉਹਨੂੰ ਵੀ ਚੌਪੜ ਕਹਿੰਦੇ ਨੇ। ਸਤਿਗੁਰੂ ਜੀ ਉਦਾਹਰਨ ਦਿੰਦਿਆਂ ਹੋਇਆਂ ਸਮਝਾਉਂਦੇ ਨੇ ਵੀ ਜਿਸ ਤਰ੍ਹਾਂ ਉਹ ਚੌਪੜ ਦੀ ਖੇਡ ਖੇਡੀ ਜਾਂਦੀ ਹੈ ਨਾ, ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜੀ ਸਾਰੀ ਸ੍ਰਿਸ਼ਟੀ ਕਾਇਨਾਤ ਬਣਾ ਕਰਕੇ, ਕੁਦਰਤ ਬਣਾ ਕਰਕੇ ਉਹ ਖੇਡ ਖੇਡ ਰਿਹਾ ਹੈ। ਸਾਰੀ ਕੁਦਰਤ ਬਣਾ ਕਰਕੇ ਤੇ ਉਹ ਖੇਡ ਖੇਡ ਰਿਹਾ ਹੈ, ਜਿੱਦਾਂ ਚੌਪੜ ਦੀ ਖੇਡ ਖੇਡੀ ਜਾਂਦੀ ਹੈ। ਬੱਬੈ ਬਾਜੀ ਖੇਲਣ ਲੱਗਾ, ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਬਾਜੀ ਖੇਲਣ ਲੱਗਾ ਆ। ਚੌਪੜ ਕੀਤੇ ਚਾਰ ਜੁਗਾਂ, ਜਿੱਦਾਂ ਚੌਪੜ ਦੇ ਚਾਰ ਖਾਨੇ ਹੁੰਦੇ ਹਨ। ਚੌਪੜ, ਚੌਪੜਾ ਜਿਹੜੇ ਨੇ, ਚਾਰ ਖਾਨੇ ਕੀਤੇ ਚਾਰ ਜੁਗਾਂ। ਇਸੇ ਤਰ੍ਹਾਂ ਪਰਮੇਸ਼ਰ ਨੇ ਚਾਰ ਯੁੱਗ ਬਣਾਏ ਨੇ, ਚਾਰ ਯੁੱਗ: ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਚਾਰ ਯੁੱਗ, ਇਹ ਸਮਿਆਂ ਦੀ ਵੰਡ ਕੀਤੀ ਹੈ ਨਾ। ਤੇ ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜੀ ਇਹ ਸਾਰੀ ਕਾਇਨਾਤ ਕੁਦਰਤ ਬਣਾ ਕਰਕੇ, ਕਾਦਰ ਦੀ ਕੁਦਰਤ ਆ ਸਾਰੀ ਇਹ, ਇਹਨੂੰ ਬਣਾ ਕਰਕੇ ਤੇ ਉਹ ਇਹ ਖੇਡ ਖੇਡਣ ਲੱਗਾ ਹੈ, ਚੌਪੜ ਦੀ ਖੇਡ ਖੇਡ ਰਿਹਾ ਹੈ।
ਜੀਅ ਜੰਤ ਸਭ ਸਾਰੀ ਕੀਤੇ, ਪਾਸਾ ਢਾਲਣ ਆਪ ਲੱਗਾ। ਤੇ ਸਾਰੇ ਜਿਹੜੇ ਜੀਵ ਜੰਤ ਹਨ, ਜੀਵ ਜੰਤ ਸਭ ਸਾਰੀ ਕੀਤੇ। ਸਾਰੀ ਕਹਿੰਦੇ ਨੇ ਨਰਦਾਂ ਨੂੰ, ਗੋਠਾਂ ਜੋ ਚੌਪੜ ਦੀ ਖੇਡ ਖੇਡਣ ਵੇਲੇ ਉਸ ਕੱਪੜੇ ਉੱਤੇ ਬਣੇ ਹੋਏ ਖਾਨਿਆਂ ਵਿੱਚ ਰੱਖੀ ਦੀਆਂ ਹਨ, ਉਹਦੇ ਵਿੱਚ ਰੱਖੀਆਂ ਜਾਂਦੀਆਂ ਨੇ। ਇਸੇ ਤਰ੍ਹਾਂ ਕਹਿੰਦੇ ਸਾਰੀ ਕੀਤੇ, ਸਾਰੀ ਤੇ ਪਾਸਾ ਢਾਲਣ ਆਪ ਲੱਗਾ। ਪਾਸਾ ਚਾਰ ਪਾਸੇ, ਚਾਰ ਜਾਂ ਛੇ ਪਾਸਿਆਂ ਵਾਲਾ, ਉਹ ਹਾਥੀ ਦੇ ਦੰਦ ਆਦਿ ਦੇ ਉਂਗਲ ਕੁ ਜਿੰਨੇ ਲੰਬੇ ਚਾਰ ਜਾਂ ਛੇ ਪਹਿਲੂ ਟੁਕੜੇ ਹੁੰਦੇ ਆ, ਜਿਨ੍ਹਾਂ ਉੱਪਰ ਚੌਪੜ ਦੀ ਖੇਡ ਖੇਡਣ ਲਈ ਬਿੰਦੀਆਂ ਦੇ ਚਿੰਨ੍ਹ ਬਣੇ ਹੁੰਦੇ ਹਨ। ਖਿਡਾਰੀ ਇਹਨਾਂ ਨੂੰ ਸੁੱਟ ਕੇ ਬਿੰਦੀਆਂ ਦੇ ਹਿਸਾਬ ਜੋੜ ਕੇ ਨਰਦਾਂ ਮਿਸਾਤ ਉੱਪਰ ਚਲਾਉਂਦਾ ਆ। ਇਸੇ ਤਰ੍ਹਾਂ ਕਹਿੰਦੇ ਜੀ ਜੰਤ ਸਭ ਸਾਰੀ ਕੀਤੇ, ਪਾਸਾ ਢਾਲਣ ਆਪ ਲੱਗਾ। ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ, ਜਿਸ ਨੇ ਇੰਜ ਸਾਰੇ ਜੀਵ ਜੰਤੂ ਨਰਦਾਂ ਬਣਾਈਆਂ ਹੋਈਆਂ ਨੇ, ਪ੍ਰਭੂ ਆਪ ਹੀ ਪਾਸੇ ਸੁੱਟਦਾ ਹੈ। ਇੰਜ ਕਈ ਨਰਦਾਂ ਪੁੱਗਦੀਆਂ ਜਾਂਦੀਆਂ ਨੇ ਤੇ ਕਈ ਚੌਹਾਂ ਖਾਨਿਆਂ ਦੇ ਗੇੜ ਵਿੱਚ ਪਈਆਂ ਰਹਿੰਦੀਆਂ ਨੇ। ਇਹ ਸਾਰੀ ਸ੍ਰਿਸ਼ਟੀ ਦਾ ਕਾਇਨਾਤ ਨੂੰ ਸਤਿਗੁਰੂ ਜੀ, ਉਹ ਅਕਾਲ ਪੁਰਖ ਵਾਹਿਗੁਰੂ ਜੀ ਆਪ ਖੇਡ ਰਹੇ ਨੇ। ਉਹ ਨਰਦਾਂ ਸੁੱਟੀਆਂ ਹੋਈਆਂ ਨੇ, ਕੁਝ ਇਸ ਦੇ ਗੇੜ ਦੇ ਵਿੱਚ ਪਈਆਂ ਰਹਿੰਦੀਆਂ ਨੇ, ਕੁਝ ਬਾਹਰ ਨਿਕਲ ਜਾਂਦੀਆਂ ਨੇ, ਕੁਝ ਸੰਸਾਰ ਦੇ ਗੇੜ ਦੇ ਵਿੱਚ ਪਏ ਰਹਿੰਦੇ ਨੇ, ਕੁਝ ਮੁਕਤ ਹੋ ਜਾਂਦੇ ਨੇ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜੀ ਜਿਹੜਾ ਹੈ, ਜੀ ਜੰਤ ਸਭ ਸਾਰੀ ਕੀਤੇ, ਸਾਰੇ ਜੀ ਜੰਤ ਉਸ ਨੂੰ ਸਾਰੀ ਕਰਨੇ ਕੀਤੇ ਆ। ਜੀ ਜੰਤ ਜਿਹੜੀਆਂ ਨਰਦਾਂ ਨੇ, ਉਹ ਸਾਰੀ ਨਰਦਾਂ ਬਣਾਉਣਾ ਕੀਤੇ ਨੇ। ਆਪ ਹੀ ਉਹਨਾਂ ਦੇ ਵਿੱਚ ਪਾਸਾ ਢਾਲਣ ਆਪ ਲੱਗਾ ਤੇ ਆਪ ਹੀ ਉਹਨਾਂ ਦੇ ਵਿੱਚ ਸੁੱਟ ਰਿਹਾ ਤੇ ਆਪ ਹੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਇਹ ਖੇਡ ਰਿਹਾ ਹੈ। ਇਹ ਸਾਰੀ ਖੇਡ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਹੈ। ਭੱਬੈ ਭਾਲੇ ਸੇ ਫਲ ਪਾਵੇ, ਗੁਰ ਪ੍ਰਸਾਦੀ ਜਿਨ ਕੋ ਭਉ ਪਿਆ।
ਭੱਬੇ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰਦੇ ਨੇ, ਭਾਲੇ ਸੇ ਫਲ ਪਾਵੇ। ਜਿਹੜੇ ਗੁਰਾਂ ਦੀ ਗੁਰ ਪ੍ਰਸਾਦੀ, ਗੁਰ ਦੀ ਪ੍ਰਸਾਦੀ ਕਿਰਪਾ ਦੁਆਰਾ ਪਰਮੇਸ਼ਰ ਨੂੰ ਭਾਲੇ ਭਾਲ ਲੈਂਦੇ ਨੇ, ਭਾਲਦੇ ਹਨ, ਜਿਨ੍ਹਾਂ ਦੇ ਤਾਈਂ ਹਿਰਦੇ ਵਿੱਚ ਹਰ ਵਕਤ ਮਹਾਰਾਜ ਸਾਹਿਬ ਜੀ ਨੂੰ ਅੰਗ ਸੰਗ ਜਾਣਨਾ ਭਉ ਪਿਆ ਹੈ, ਭਉ ਭੈ ਪਿਆ ਹੈ, ਭਉ ਭੈ। ਜਿਨ੍ਹਾਂ ਦੇ ਹਿਰਦੇ ਦੇ ਅੰਦਰ ਗੁਰ ਪ੍ਰਸਾਦੀ ਜਿਨ ਕੋ ਭਉ ਪਿਆ, ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਦੇ ਅੰਦਰ ਪਰਮੇਸ਼ਰ ਅਕਾਲ ਪੁਰਖ ਵਾਹਿ ਅੰਗ ਸੰਗ ਜਾਣਦਿਆਂ ਹੋਇਆਂ ਭੈ ਆ, ਇਸ ਡਰ ਆ ਇਹ ਗੱਲ ਦਾ। ਮਾੜੇ ਕਰਮ ਬੰਦਾ ਤਾਂ ਕਰਨ ਤੋਂ ਗੁਰੇਜ਼ ਕਰੇਗਾ ਜੇ ਉਹਦਾ ਭੈ ਹੋਵੇਗਾ, ਡਰ ਹੋਵੇਗਾ। ਜਿਹਨੂੰ ਡਰ ਨਹੀਂ ਉਹ ਸਾਰੇ ਮਾੜੇ ਕਰਮ ਕਰੀ ਜਾਂਦਾ। ਜਿਹਨੂੰ ਇਸ ਗੱਲ ਦਾ ਡਰ ਆ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੇਖ ਰਿਹਾ ਆ, ਪਰਮੇਸ਼ਰ ਦੇਖਦਾ ਆ, ਉਹ ਝੂਠ ਬੋਲਣ ਤੋਂ ਵੀ ਗੁਰੇਜ਼ ਕਰੇਗਾ, ਠੱਗੀ ਕਰਨ, ਚੋਰੀ ਕਰਨ ਤੋਂ, ਮਾੜੇ ਕਰਮ ਕਰਨ ਤੋਂ ਗੁਰੇਜ਼ ਕਰੇਗਾ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਸਾਰਾ ਕੁਝ ਦੇਖ ਰਿਹਾ ਹੈ। ਭੱਬੈ ਭਾਲੇ ਸੇ ਫਲ ਪਾਵੇ, ਜਿਨੇ ਗੁਰੂ ਦੀ ਕਿਰਪਾ ਦੇ ਨਾਲ ਉਹਦੇ ਭੈ ਵਿੱਚ ਰਹਿ ਕਰਕੇ ਪਰਮੇਸ਼ਰ ਨੂੰ ਭਾਲ ਲਿਆ, ਲੱਭ ਲਿਆ ਹੈ, ਸੇ ਫਲ ਪਾਵੇ। ਉਸੇ ਨੇ ਹੀ ਜਿਹੜੇ ਆ ਫਲਾਂ ਨੂੰ ਫਲ ਪ੍ਰਾਪਤ ਕੀਤਾ ਹੈ। ਨਾਮ ਰੂਪੀ ਫਲ ਉਹਨੂੰ ਹੀ ਪ੍ਰਾਪਤ ਹੋਇਆ ਹੈ ਜਿਹੜਾ ਪਰਮੇਸ਼ਰ ਦੇ ਭੈ ਦੇ ਵਿੱਚ ਰਹਿੰਦਾ ਆ, ਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਭੈ ਦੇ ਵਿੱਚ ਰਹਿੰਦਾ ਹੈ, ਉਸੇ ਨੇ ਹੀ ਸਰੂਪ ਦੀ ਪ੍ਰਾਪਤੀ ਰੂਪ ਫਲ ਨੂੰ ਪਾ ਲੈਂਦੇ ਹਨ। ਉਹ ਬ੍ਰਹਮ ਗਿਆਨ ਰੂਪ ਫਲ ਪ੍ਰਾਪਤ ਕਰ ਲੈਂਦੇ ਹਨ। ਇਸੇ ਤਰ੍ਹਾਂ ਰੂਪ ਫਲ ਨੂੰ ਪਾ ਲੈਂਦੇ ਹਨ। ਕਿਹੜਾ? ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਫਲ ਨੂੰ ਨਾਮ ਪ੍ਰਾਪਤ ਹੋ ਜਾਂਦਾ ਹੈ, ਉੱਚੀ ਅਵਸਥਾ ਦੇ ਫਲ ਨੂੰ ਪ੍ਰਾਪਤ ਕਰ ਲੈਂਦੇ ਹਨ। ਮਨਮੁਖ ਫਿਰੇ ਨਾ ਚੇਤੇ ਮੂੜੇ, ਲੱਖ 84 ਫੇਰ ਪਿਆ। ਮੂੜੇ ਕਹਿੰਦੇ ਨੇ ਮੂਰਖ ਨੂੰ। ਕਹਿੰਦੇ ਮੂਰਖ, ਜੋ ਮੂਰਖ ਪੁਰਸ਼ ਮਨਮੁਖ ਹੋਏ ਫਿਰੇ ਫਿਰਦੇ ਹਨ, ਮਨਮੁਖ ਫਿਰੇ, ਮਨਮੁਖ ਹੋਏ ਫਿਰਦੇ ਨੇ। ਮਨਮੁਖ ਕਹਿੰਦੇ ਜਿਹੜਾ ਆਪਣੇ ਮਨ ਅਨੁਸਾਰ ਕੰਮ ਕਰਦਾ, ਆਪਣੀ ਮਨ ਦੀ ਮਰਜ਼ੀ ਕਰਦਾ। ਹਰੇਕ ਬੰਦਾ ਕਹਿੰਦਾ ਨਾ ਮੇਰੀ ਮਰਜ਼ੀ ਆ ਭਾਈ, ਮੇਰੀ ਮਰਜ਼ੀ ਭਾਵ ਮਨ ਦੀ ਮਰਜ਼ੀ ਹੈ, ਉਹਨੂੰ ਤੇ ਮਨਮੁਖ ਕਿਹਾ ਜਾਂਦਾ ਹੈ। ਗੁਰਮੁਖ ਜਿਹੜਾ ਹੈ, ਜਿਹੜਾ ਗੁਰੂ ਨੂੰ ਮੁੱਖ ਰੱਖ ਕਰਕੇ ਚੱਲਦਾ ਹੈ, ਜਿਹੜਾ ਗੁਰਮਤਿ ਨੂੰ ਮੰਨਦਾ ਹੈ, ਗੁਰੂ ਦੀ ਮੰਨਦਾ ਵੀ ਮੇਰਾ ਗੁਰੂ ਕੀ ਕਹਿ ਰਿਹਾ, ਕੀ ਆ ਕੰਮ ਕਰਨ ਤੋਂ ਮੇਰਾ ਗੁਰੂ ਮੈਨੂੰ ਇਜਾਜ਼ਤ ਦਿੰਦਾ। ਜੇ ਇਜਾਜ਼ਤ ਦਿੰਦਾ ਤੇ ਸਿੱਖ ਨੇ ਉਹ ਕਰਮ ਕਰਨਾ, ਜੇ ਨਹੀਂ ਇਜਾਜ਼ਤ ਦਿੰਦਾ ਉਹ ਕਰਮ ਸਿੱਖ ਨੇ ਕਦੀ ਨਹੀਂ ਕਰਨਾ। ਉਹ ਹੈ ਗੁਰਮੁਖ, ਜਿਹੜਾ ਗੁਰੂ ਨੂੰ ਮੁੱਖ ਰੱਖ ਕਰਕੇ ਚੱਲਦਾ। ਜਿਹੜਾ ਮਨ ਨੂੰ ਮੁੱਖ ਰੱਖ ਕਰਕੇ ਚੱਲਦਾ ਉਹਨੂੰ ਕਹਿੰਦੇ ਮਨਮੁਖ। ਮਨਮੁਖ ਫਿਰੇ, ਮਨਮੁਖ ਜਿਹੜੇ ਹਨ, ਜਿਹੜਾ ਮਨ ਨੂੰ ਮੁੱਖ ਰੱਖ ਕਰਕੇ ਚੱਲਦੇ ਨੇ, ਉਹ ਇਦਾਂ ਹੀ ਤੁਰੇ ਫਿਰਦੇ ਨੇ। ਨਾ ਚੇਤੇ ਮੂੜੇ, ਮੂਰਖ, ਜੋ ਮੂਰਖ ਪੁਰਸ਼ ਮਨਮੁਖ ਹੋਏ ਫਿਰਦੇ ਹਨ, ਨਾ ਚੇਤੇ ਪਰਮੇਸ਼ਰ ਨੂੰ ਯਾਦ ਨਹੀਂ ਕਰਦੇ। ਤੇ ਪਾਤਸ਼ਾਹ ਕਹਿੰਦੇ ਲੱਖ 84 ਫੇਰ ਪਿਆ, ਉਹਨਾਂ ਨੂੰ 84 ਲੱਖ ਜੂਨਾਂ ਦਾ ਫੇਰ ਫੇਰਾ ਪਿਆ ਹੈ। ਉਹਨਾਂ ਨੂੰ 84 ਲੱਖ ਜੂਨਾਂ ਦਾ ਫੇਰ ਚੱਕਰ ਪਿਆ ਰਹਿੰਦਾ ਹੈ। ਜਿਹੜੇ ਮਨ ਦੇ ਮਗਰ ਲੱਗਦੇ ਨੇ, ਮਨਮੁਖ ਹੋਏ ਫਿਰਦੇ ਨੇ, ਮੂਰਖ ਨੇ, ਪਰਮੇਸ਼ਰ ਨੂੰ ਕਦੇ ਚੇਤਾ ਨਹੀਂ ਕੀਤਾ, ਉਹਨੂੰ ਯਾਦ ਨਹੀਂ ਕੀਤਾ, ਉਹਨੂੰ ਸਮਰਨ ਨਹੀਂ ਕੀਤਾ। ਲੱਖ 84 ਫੇਰ ਪਿਆ। ਉਹ ਲੱਖ 84 ਜਿਹੜਾ ਗੇੜ ਹੈ ਨਾ, ਲੱਖ 84 ਦਾ ਗੇੜ, ਇਸ ਦੇ ਵਿੱਚ ਪਏ ਰਹਿੰਦੇ ਹਨ। ਮੰਮੈ ਮੋਹ ਮਰਨ ਮਧਸੂਦਨ, ਮਰਨ ਭਇਆ ਤਬ ਚੇਤਵਿਆ। ਮੰਮੇ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰਦੇ ਨੇ, ਮੋਹ ਮਰਨ ਮਧਸੂਦਨ, ਕਹਿੰਦੇ ਮੋਹ ਦੇ ਵਿੱਚ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਮੋਹ ਦੇ ਵਿੱਚ ਉਹਨਾਂ ਦਾ ਮਰਨਾ ਹੋਇਆ ਹੈ। ਮੋਹ ਦੇ ਵਿੱਚ, ਮੋਹ ਮਰਨ ਮਧਸੂਦਨ, ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਮੋਹ ਦੇ ਵਿੱਚ ਫਸੇ ਹੋਏ ਨੇ। ਤੇ ਮੋਹ ਦੇ ਵਿੱਚ ਫਸਿਆਂ ਦਾ ਕੀ ਹੈ? ਮਰਨਾ ਹੋਇਆ। ਮਰਨ ਆਤਕ ਮੌਤ। ਮਧਸੂਦਨ ਕਹਿੰਦੇ ਨੇ ਪ੍ਰਮਾਤਮਾ ਪਰਮੇਸ਼ਰ। ਮਰਨ ਭਇਆ, ਜਦੋਂ ਮੌਤ ਸਿਰ ਤੇ ਆ ਗਈ, ਜਦੋਂ ਮੌਤ ਸਿਰ ਤੇ ਆ ਜਾਂਦੀ ਹੈ ਨਾ ਮੌਤ, ਮਾਇਆ ਦਾ ਮੋਹ ਮਨੁੱਖ ਦੀ ਆਤਿਕ ਮੌਤ ਦਾ ਮੂਲ ਹੁੰਦਾ ਹੈ। ਜਦੋਂ ਮੌਤ ਸਿਰ ਤੇ ਆਉਂਦੀ ਹੈ ਤਦੋਂ ਪ੍ਰਮਾਤਮਾ ਨੂੰ ਯਾਦ ਕਰਨ ਦਾ ਖਿਆਲ ਆਉਂਦਾ ਹੈ। ਹੁਣ ਮਰਨ ਭਇਆ ਤਬ ਚੇਤਵਿਆ, ਹੁਣ ਮੌਤ ਨੇ ਆ ਕਰਕੇ ਜਦੋਂ ਝਪਟ ਮਾਰੀ ਨਾ, ਮੌਤ ਸਾਹਮਣੇ ਆ ਗਈ, ਤੇ ਫਿਰ ਬੰਦਾ ਕਹਿੰਦਾ ਮੈਂ ਤੇ ਨਾਮ ਜਪਿਆ ਹੀ ਨਹੀਂ, ਮੈਂ ਤੇ ਕਰਮ ਕੋਈ ਕੀਤਾ ਹੀ ਨਹੀਂ। ਫਿਰ ਰੱਬ ਯਾਦ ਆਉਂਦਾ। ਰੱਬ ਜਿੱਦਾਂ ਸਾਨੂੰ ਵੀ ਦੁੱਖਾਂ ਵੇਲੇ ਰੱਬ ਯਾਦ ਆਉਂਦਾ ਨਾ, ਸੁੱਖ ਵੇਲੇ ਨਹੀਂ ਯਾਦ ਕਰਦਾ ਕੋਈ, ਦੁੱਖ ਵੇਲੇ ਯਾਦ ਆਉਂਦਾ। ਇਸੇ ਤਰ੍ਹਾਂ ਜਦੋਂ ਐਨ ਮਰਨਾ ਹੋ ਜਾਂਦਾ ਨਾ, ਮਰਨ ਲੱਗਦਾ, ਜਦੋਂ ਆ ਕਰਕੇ ਮਾਰਦਾ ਕਾਲ ਝਪਟ, ਤੇ ਫਿਰ ਰੱਬ ਯਾਦ ਆਉਂਦਾ। ਫਿਰ ਜੇ ਉਹਨੂੰ ਕਾਲ ਨੂੰ ਕਿਹਾ ਜਾਵੇ ਵੀ ਮੈਨੂੰ ਸਮਾਂ ਦੇ ਦੇ, ਮੈਂ ਅਜੇ ਨਾਮ ਜਪਿਆ ਨਹੀਂ, ਮੈਂ ਜਪਣਾ ਸੀ, ਫਿਰ ਨਹੀਂ ਦਿੰਦਾ। ਉਹ ਕਹਿੰਦਾ ਵੀ ਜੋ ਹੋਣਾ ਸੀ ਹੁਣ ਹੋ ਗਿਆ, ਜਿੰਨਾ ਤੈਨੂੰ ਸਮਾਂ ਦਿੱਤਾ ਸੀ ਤੂੰ ਜਪਿਆ ਨਹੀਂ ਜਪਿਆ, ਹੁਣ ਇਹਦਾ ਹਿਸਾਬ ਕਿਤਾਬ ਤੇ ਉਹਦੀ ਦਰਗਾਹ ਦੇ ਵਿੱਚ ਜਾ ਕਰਕੇ ਹੋਣਾ, ਹੁਣ ਤੇਰਾ ਕੋਈ ਵੀ ਹੱਲ ਨਹੀਂ ਹੈ। ਸਾਰੀ ਜ਼ਿੰਦਗੀ ਮਾਇਆ ਦੇ ਮੋਹ ਦੇ ਵਿੱਚ ਮਰਦਾ ਰਿਹਾ, ਮਧਸੂਦਨ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਯਾਦ ਨਹੀਂ ਕੀਤਾ। ਮਰਨ ਭਇਆ ਤਬ ਚੇਤਵਿਆ, ਜਦੋਂ ਮਰਨ ਲੱਗਿਆ ਐਨ ਮੌਤ ਸਿਰ ਤੇ ਆ ਗਈ, ਤੇ ਫਿਰ ਉਹਨੂੰ ਯਾਦ ਕਰਨ ਲੱਗਦਾ ਵੀ ਹੁਣ ਉਹਦਾ ਚੇਤਾ ਆਉਂਦਾ ਆ, ਫਿਰ ਕੁਝ ਵੀ ਨਹੀਂ ਹੁੰਦਾ। ਇਸੇ ਤਰ੍ਹਾਂ ਮਰਨ ਭਇਆ ਤਬ ਚੇਤਵਿਆ, ਜਦੋਂ ਮਰ ਗਿਆ ਤੇ ਫਿਰ ਨਹੀਂ ਪਰਮੇਸ਼ਰ ਦਾ ਨਾਮ ਚੇਤੇ ਕਰਨਾ ਹੋਣਾ, ਫਿਰ ਨਹੀਂ ਨਾਮ ਜਪਿਆ ਜਾਣਾ। ਜੋ ਇਸ ਸਰੀਰ ਦੇ ਵਿੱਚ, ਆਤਮਾ ਦਾ ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ ਜੋ ਨਾਮ ਜਪ ਲਿਆ, ਗੁਰਬਾਣੀ ਪੜ੍ਹ ਲਈ, ਭਲੇ ਦਾ ਕਰਮ ਕਰ ਲਿਆ, ਉਹੀ ਕੰਮ ਆਉਣਾ, ਬਾਅਦ ਦੇ ਵਿੱਚ ਕੁਝ ਵੀ ਨਹੀਂ ਹੋਣਾ। ਫਿਰ ਪਛਤਾਇਆ ਕਿਆ ਕਰਾ ਜਬ ਚਿੜੀਆ ਚੁਗ ਗਈ ਖੇਤ, ਫਿਰ ਪਛਤਾਇਆ ਕੁਝ ਨਹੀਂ ਹੁੰਦਾ। ਜਿਉਂਦੇ ਜੀ ਨਾਮ ਜਪਣਾ ਕਰੋ, ਪਰਮੇਸ਼ਰ ਦੀ ਆਰਾਧਨਾ ਕਰੋ, ਉਹਦਾ ਸਿਮਰਨ ਕਰਨਾ ਕਰੋ। ਮਰਨ ਭਇਆ ਤਬ ਚੇਤਵਿਆ, ਜਦੋਂ ਮਰਨਾ ਸਿਰ ਤੇ ਆ ਗਿਆ ਤੇ ਫਿਰ ਉਹਦਾ ਚੇਤੇ ਆਇਆ, ਕਿਸੇ ਕੰਮ ਨਹੀਂ। ਕਾਇਆ ਭੀਤਰ ਅਵਰੋ ਪੜਿਆ, ਮੰਮਾ ਅੱਖਰ ਵੀਸਰਿਆ। ਕਾਇਆ ਭੀਤਰ, ਕਾਇਆ ਕਹਿੰਦੇ ਨੇ ਸਰੀਰ ਨੂੰ, ਭੀਤਰ ਅੰਦਰ, ਅਵਰੋ ਪੜਿਆ, ਕਹਿੰਦੇ ਅਵਰੋ ਪੜਿਆ, ਅਵਰੋ ਹੋਰ ਦੇ ਵਿੱਚ ਪੈ ਗਿਆ। ਆ ਜਿਹੜੀ ਅੰਦਰਲੀ ਜਿੰਦ ਆ ਨਾ, ਅੰਦਰਲੀ ਜਿੰਦ, ਇਹ ਨਹੀਂ ਕਦੇ ਮਰਦੀ, ਰੂਹ ਨਹੀਂ ਮਰਦੀ, ਸਰੀਰ ਮਰ ਜਾਂਦਾ ਆ, ਇਹ ਹੋਰਨਾਂ ਵਿੱਚ ਪੈ ਜਾਂਦੀ ਆ ਜਾ ਕਰਕੇ। ਕਾਇਆ ਭੀਤਰ ਅਵਰੋ ਪੜਿਆ, ਹੋਰਨਾਂ ਦੇ ਵਿੱਚ ਪੈ ਜਾਂਦੀ ਆ ਜਾ ਕਰਕੇ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦਾ ਫਰਮਾਨ ਹੈ, ਗਾਵੈ ਕੋ ਜੀਅ ਲੈ ਫਿਰ ਦੇਹ, ਫਿਰ ਦੇਹ, ਹੋਰ ਦੇਹੀ ਦੀ ਪ੍ਰਾਪਤੀ ਹੋ ਜਾਂਦੀ ਹੈ। ਇਸ ਰੂਹ ਨੂੰ ਦੇਹੀ ਹੋਰ ਮਿਲ ਜਾਂਦੀ ਹੈ।
ਦੇਹੀ ਹੋਰ ਮਿਲ ਜਾਂਦੀ ਆ, ਕਦੀ ਮਨੁੱਖਾ ਦੇਹੀ, ਕਦੀ ਪਸ਼ੂ ਦੀ, ਕਦੀ ਪੰਛੀ ਦੀ, ਕਦੀ ਜਾਨਵਰ, ਕਦੀ ਕੁਝ। ਰੂਹ ਉਹੀ ਹੁੰਦੀ ਹੈ, ਉਹਨੂੰ ਦੇਹੀ ਹੋਰ ਪ੍ਰਾਪਤ ਹੋ ਜਾਂਦੀ ਹੈ, ਹੋਰ ਮਿਲ ਜਾਂਦੀ ਹੈ। ਜਦੋਂ ਫਿਰ ਨਾਮ ਨਹੀਂ ਜਪਿਆ, ਪਰਮੇਸ਼ਰ ਦੀ ਆਰਾਧਨਾ ਨਹੀਂ ਕੀਤੀ, 84 ਦੇ ਜੂਨ ਗੇੜ ਦੇ ਵਿੱਚ ਪਿਆ ਰਿਹਾ ਤੇ ਕਾਇਆ ਭੀਤਰ ਅਬਰੋ ਪੜਿਆ। ਇਹ ਕਾਇਆ ਜਿਹੜੀ ਭੀਤਰ ਅੰਦਰ, ਇਹ ਕਾਇਆ ਦੇਹ ਭੀਤਰ ਵਿੱਚ ਪੈ ਕਰਕੇ ਅਵਰੋ ਹੋਰਨਾ ਪੜਿਆ ਵੀ ਇੱਥੇ ਅਰਥ ਬਣਦਾ ਹੈ ਕਿ ਹੋਰਨਾਂ ਪੜ੍ਹਾਈਆਂ ਦੇ ਵਿੱਚ, ਪੜ੍ਹਨ ਵਿੱਚ ਲੱਗਾ ਰਿਹਾ ਤੇ ਪਰਮੇਸ਼ਰ ਦਾ ਮੰਮਾ ਅੱਖਰ ਵੀਸਰਿਆ, ਹੋਰਨਾਂ ਪੜ੍ਹਾਈਆਂ ਦੇ ਵਿੱਚ ਲੱਗਾ ਰਿਹਾ, ਪਰਮੇਸ਼ਰ ਦਾ ਨਾਮ ਨਹੀਂ ਜਪਿਆ ਤੇ ਮੰਮਾ ਅੱਖਰ ਵੀਸਰਿਆ। ਮੰਮਾ ਅੱਖਰ ਜਿਹੜਾ ਨਾ, ਜਿਹੜਾ ਮਰਨਾ ਹੀ ਇਹਨੂੰ ਵਿਸਰ ਗਿਆ। ਮੰਮਾ ਅੱਖਰ ਭਾਵ ਮਧਸੂਦਨ ਹਰੀ ਪਰਮੇਸ਼ਰ ਅਕਾਲ ਪੁਰਖ ਇਹਨੂੰ ਭੁੱਲ ਗਿਆ। ਮੰਮਾ ਅੱਖਰ ਮਰਨਾ ਵਿਸਰ ਗਿਆ ਇਹਨੂੰ। ਜਦੋਂ ਤੂੰ ਮਨੁੱਖਾ ਦੇਹ ਵਿੱਚ ਨਿਕਲ ਗਿਆ, ਤੂੰ ਅਵਰੋ ਹੋਰਨਾਂ ਜੂਨਾਂ ਦੇ ਵਿੱਚ ਪੈ ਗਿਆ। ਕਾਇਆ ਭੀਤਰ ਅਵਰੋ ਪੜਿਆ, ਹੋਰਨਾਂ ਜੂਨਾਂ ਦੇ ਵਿੱਚ ਪੈ ਗਿਆ। ਤੈਨੂੰ ਮੋਹ ਦੇ ਵਿੱਚ ਪਏ ਹੋਏ ਨੂੰ ਮਾਂ ਮਰਨਾ ਮਧਸੂਦਨ ਅੱਖਰ ਵਿਸਰਿਆ, ਭੁੱਲ ਗਿਆ, ਮਰਨਾ ਭੁੱਲ ਗਿਆ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਤੈਨੂੰ ਭੁੱਲ ਗਿਆ, ਮਰਨਾ ਹੀ ਭੁੱਲ ਗਿਆ। ਜਦੋਂ ਹੋਰਨਾਂ ਜੂਨਾਂ ਵਿੱਚ ਪੈ ਜਾਂਦਾ, ਫਿਰ ਮਰਨਾ ਭੁੱਲ ਜਾਂਦਾ ਇਹਨੂੰ, ਫਿਰ ਮੌਤ ਆਉਂਦੀ ਹੈ, ਉਦੋਂ ਇਹਨੂੰ ਯਾਦ ਆਉਂਦਾ ਵੀ ਮਰਨਾ। ਫਿਰ ਜਦੋਂ ਕਿਸੇ ਆ ਰੂਹ ਜਿਹੜੀ ਆ ਕਿਸੇ ਸਰੀਰ ਦੇ ਵਿੱਚ ਚਲੀ ਜਾਂਦੀ ਆ ਤੇ ਫਿਰ ਇਹਨੂੰ ਮਰਨਾ ਭੁੱਲ ਜਾਂਦਾ, ਆਪਣੇ ਉਹੀ ਮਾੜੇ ਕਰਮਾਂ ਦੇ ਵਿੱਚ ਪੈ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਿਉਂਦੇ ਜੀ ਪਰਮੇਸ਼ਰ ਦਾ ਨਾਮ ਜਪਣਾ ਕਰ, ਉਹਦੀ ਆਰਾਧਨਾ ਕਰ। ਯਈਐ ਜਨਮ ਨ ਹੋਈ ਕਦ ਹੀ, ਜੇਕਰ ਸੱਚ ਪਛਾਣੈ। ਯਈਏ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਹੇ ਜੀਵ, ਫਿਰ ਕਦ ਹੀ, ਕਦੇ ਵੀ ਤੇਰਾ ਜਨਮ ਨਹੀਂ ਹੋਵੇਗਾ। ਜੇਕਰ ਤੂੰ ਗੁਰਾਂ ਦੁਆਰਾ ਸੱਚ ਸਰੂਪ ਨੂੰ ਪਹਿਚਾਣ ਕਰ ਲਵੇਂ। ਯਈਆ ਜਨਮ ਨ ਹੋਵੇ ਕਦ ਹੀ, ਜੇਕਰ ਸੱਚ ਪਛਾਣੈ। ਜੇ ਗੁਰੂ ਦੀ ਕਿਰਪਾ ਦੇ ਨਾਲ, ਜੇ ਗੁਰੂ ਦੁਆਰਾ ਗੁਰਾਂ ਦੇ ਸੱਚ ਸਰੂਪ ਨੂੰ ਪਹਿਚਾਣ ਕਰ ਲਵੇਂ ਜੇਕਰ ਤੂੰ, ਫਿਰ ਤੇਰਾ ਜਨਮ ਨਾ ਹੋਵੇ ਕਦ ਹੀ, ਫਿਰ ਬਾਰ-ਬਾਰ ਜੰਮਣ ਮਰਨ ਦੇ ਗੇੜ ਵਿੱਚ ਨਹੀਂ ਪੈਣਾ ਪੈਂਦਾ। ਗੁਰੂ ਵਾਲੇ ਬਣੀਏ, ਗੁਰੂ ਦੇ ਹੁਕਮ ਅਨੁਸਾਰ ਆਪਣਾ ਜੀਵਨ ਬਤੀਤ ਕਰੀਏ, ਨਾਮ ਜਪੀਏ, ਭਲੇ ਦੇ ਕਰਮ ਕਰੀਏ, ਦਸਾਂ ਨੌਹਾਂ ਦੀ ਕਿਰਤ ਕਰੀਏ ਤੇ ਫਿਰ ਕਿਉਂਕਿ ਗੁਰੂ ਦਾ ਜੋ ਹੁਕਮ ਹੈ ਨਾ, ਉਸ ਹੁਕਮ ਨੂੰ ਮੰਨੀਏ। ਉਹ ਗੁਰੂ ਦੇ ਹੁਕਮ ਨੂੰ ਮੰਨ ਕਰਕੇ ਫਿਰ ਬਾਰ-ਬਾਰ ਜਿਹੜਾ ਆ ਉਹ ਗੇੜ ਦੇ ਵਿੱਚ ਨਹੀਂ ਪੈਣਾ ਪੈਂਦਾ, ਬਾਰ-ਬਾਰ ਜਨਮ ਨਹੀਂ ਹੁੰਦਾ।
ਗੁਰਮੁਖ ਆਖੈ ਗੁਰਮੁਖ ਬੂਝੈ, ਗੁਰਮੁਖ ਏਕੋ ਜਾਣੈ। ਗੁਰਮੁਖ ਮੁਖੀ ਗੁਰ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਉਪਦੇਸ਼। ਗੁਰਮੁਖ ਆਖੈ, ਗੁਰੂ ਦਾ ਆਖਿਆ, ਗੁਰੂ ਦਾ ਉਪਦੇਸ਼ ਗੁਰਮੁਖ ਬੂਝੈ, ਗੁਰਮੁਖ ਹੀ ਬੁੱਝਦਾ ਆ। ਜਿਹੜਾ ਗੁਰੂ ਨੂੰ ਮੁੱਖ ਰੱਖ ਕਰਕੇ ਚੱਲਦਾ, ਜਿਹਦੇ ਮੁਖ 'ਚ ਗੁਰੂ ਆ ਨਾ, ਉਹੀ ਸਮਝ ਪਾਉਂਦਾ, ਉਹੀ ਸਮਝਦਾ ਹੈ ਗੁਰੂ ਦੇ ਉਪਦੇਸ਼ ਨੂੰ, ਗੁਰੂ ਦੇ ਹੁਕਮ ਨੂੰ, ਗੁਰੂ ਦੀ ਗੱਲ ਨੂੰ ਗੁਰਮੁਖ ਹੀ ਸਮਝ ਸਕਦਾ। ਗੁਰਮੁਖੀ, ਮਨਮੁਖ ਨੇ ਕੀ ਸਮਝਣਾ? ਮਨਮੁਖ ਨਹੀਂ ਸਮਝਦਾ। ਕਦੇ ਆ ਵੀ ਜਾਵੇ, ਕਿਤੇ ਸਤ ਸੰਗਤ ਵਿੱਚ ਆ ਜਾਵੇ ਤੇ ਇੱਧਰ ਉੱਧਰ ਘੁੰਮ ਕਰਕੇ ਚਲਿਆ ਜਾਂਦਾ। ਜਿਹਦੇ ਬੈਠ ਵੀ ਜਾਵੇ, ਉਹਦਾ ਬਾਹਰ ਹੀ ਮਨ ਰਹਿੰਦਾ, ਹੋਰਨਾਂ ਗੱਲਾਂ ਦੇ ਵਿੱਚ ਹੀ ਅੰਦਰ ਉਹਦੇ ਫੁਰਨੇ ਚੱਲਦੇ ਰਹਿੰਦੇ ਨੇ, ਧਿਆਨ ਨਹੀਂ ਕਦੇ ਦਿੱਤਾ ਗੁਰੂ ਦੀ ਗੱਲ ਵੱਲ। ਗੁਰਮੁਖ ਆਖੈ, ਗੁਰੂ ਦਾ ਆਖਿਆ ਗੁਰਮੁਖੀ ਸਮਝਦਾ ਹੈ, ਗੁਰਮੁਖੀ। ਗੁਰਮੁਖ ਏਕੋ ਜਾਣੈ, ਤੇ ਗੁਰਮੁਖੀ ਸਮਝਦਾ ਹੈ, ਗੁਰੂ ਦੇ ਪਾਸੋਂ ਕੁਛ ਬੁੱਝੈ, ਗੁਰਮੁਖ ਜਨ ਹੀ ਬੁੱਝਦਾ ਹੈ। ਤੇ ਗੁਰਮੁਖ ਜਨ ਜਿਹੜਾ ਨਾ, ਸਾਰਿਆਂ ਦੇ ਮੁਖ ਮੁਖੀ ਇੱਕੋ ਗੁਰੂ ਚੇਤਨ ਪਰਮੇਸ਼ਰ ਨੂੰ ਜਾਣ ਲੈਂਦਾ ਹੈ। ਗੁਰਮੁਖ ਬੂਝੈ, ਗੁਰਮੁਖ ਏਕੋ ਜਾਣੈ। ਗੁਰਮੁਖ ਜਨ ਆ ਨਾ, ਉਹ ਇੱਕੋ ਨੂੰ ਜਾਣਦਾ ਆ, ਇੱਕ ਨੂੰ ਹੀ। ਇੱਕ ਹੀ ਮੇਰਾ ਗੁਰੂ ਆ, ਇੱਕ ਹੀ ਰੱਬ ਆ। ਉਹ ਐਵੇਂ ਥਾਂ ਥਾਂ ਨਹੀਂ ਭਟਕਦਾ ਫਿਰਦਾ, ਇੱਕ ਸਰੂਪ ਨੂੰ ਹੀ ਜਾਣਦਾ ਹੈ। ਰਾਰੈ ਰਵ ਰਹਿਆ ਸਭ ਅੰਤਰ, ਜੇਤੇ ਕੀਏ ਜੰਤਾ। ਰਾਰੈ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰਦੇ ਨੇ, ਰਵ ਰਹਿਆ ਸਭ ਅੰਤਰ ਜੇਤੇ ਕੀਏ ਜੰਤਾ। ਜਿਤਨੇ ਵੀ ਪਰਮੇਸ਼ਰ ਨੇ 84 ਲੱਖ ਜੂਨਾਂ ਵਿੱਚ ਜੀਵ ਜੰਤ ਪੈਦਾ ਕੀਤੇ ਹਨ, ਜੇਤੇ ਕੀਏ ਜੰਤਾ, ਜਿੰਨੇ ਵੀ ਜੀਵ ਜੰਤ ਪਰਮੇਸ਼ਰ ਨੇ ਪੈਦਾ ਕੀਤੇ ਨੇ, ਉਹ ਸਭ ਸਾਰਿਆਂ ਦੇ ਹਿਰਦੇ ਵਿੱਚ ਪਰਮੇਸ਼ਰ ਰਵ ਰਹਿਆ, ਵਿਆਪਕ ਰਹਿਆ ਹੈ। ਰਵ ਰਹਿਆ ਸਭ ਅੰਤਰ, ਅੰਤਰ ਤੋਂ ਹੁੰਦਾ ਹਿਰਦੇ ਦੇ ਅੰਦਰ, ਭੀਤਰ, ਅੰਦਰ, ਹਿਰਦੇ ਦੇ ਅੰਦਰ ਰਵ ਰਹਿਆ ਪਰਮੇਸ਼ਰ। ਰਵ ਤੋਂ ਭਾਵ ਵਿਆਪਕ ਹੈ, ਰਵ ਰਹਿਆ ਹੈ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਵਿਆਪਕ ਹੈ। ਸਭ ਅੰਤਰ ਜੇਤੇ ਕੀਤੇ ਜੰਤਾ, ਜਿੰਨੇ ਵੀ ਜੀਵ ਜੰਤ ਜੋ ਕੁਝ ਵੀ ਆ ਨਾ, ਜਿਹੜੇ ਪਰਮੇਸ਼ਰ ਨੇ ਪੈਦਾ ਕੀਤੇ ਨੇ, ਸਾਰਿਆਂ ਦੇ ਅੰਦਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਨਾ, ਉਹੀ ਵਿਆਪਕ ਹੈ। ਜੰਤ ਉਪਾਏ ਧੰਦੈ ਸਭ ਲਾਏ, ਕਰਮ ਹੋਵਾ ਤਿਨ ਨਾਮ ਲਿਆ।
ਉਸ ਪਰਮੇਸ਼ਰ ਨੇ ਜੰਤ ਉਪਾਏ, ਜੀਵ ਜੰਤ ਉਪਾਏ ਪੈਦਾ ਕਰਕੇ ਧੰਦੈ ਸਭ ਲਾਏ, ਤੇ ਸਾਰਿਆਂ ਨੂੰ ਧੰਦੇ ਦੇ ਵਿੱਚ ਲਾਇਆ ਹੋਇਆ, ਕੰਮਾਂ ਕਾਜਾਂ ਤੇ ਲਾਇਆ ਹੋਇਆ, ਸਾਰੇ ਹੀ ਲੱਗੇ ਹੋਏ ਨੇ। ਕਰਮ ਹੋਆ ਤਿਨ ਨਾਮ ਲਿਆ, ਸਾਰੇ ਲੱਗੇ ਹੋਏ ਨੇ ਆਪਣੇ ਆਪਣੇ ਕੰਮਾਂ ਦੇ ਵਿੱਚ। ਇਸੇ ਤਰ੍ਹਾਂ ਕਰਮ ਹੋਆ, ਜਿਨ੍ਹਾਂ ਤੇ ਗੁਰੂ ਸਾਹਿਬ ਜੀ ਦਾ ਕਰਮ ਤੋਂ ਭਾਵ ਕਿਰਪਾਲਤਾ ਹੋਈ ਹੈ, ਰਹਿਮਤ ਹੋਈ ਹੈ, ਬਖਸ਼ਿਸ਼ ਹੋਈ ਹੈ, ਕਰਮ ਹੋਆ ਕਿਰਪਾਲਤਾ ਹੋਈ ਹੈ, ਤਿਨ ਨਾਮ ਲਿਆ, ਤੇ ਉਹਨਾਂ ਨੇ ਪਰਮੇਸ਼ਰ ਦਾ ਨਾਮ ਲੈਣਾ ਕੀਤਾ ਆ। ਭਾਵ ਉਹਨਾਂ ਨੇ ਹੀ ਨਾਮ ਨੂੰ ਉਚਾਰਨ ਕੀਤਾ ਆ। ਕਰਮ ਹੋਵਾ, ਜਿਨ੍ਹਾਂ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੋਈ ਹੈ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋਵੇ, ਤਿਨ ਨਾਮ ਲਿਆ, ਤੇ ਉਹਨਾਂ ਨੇ ਹੀ ਨਾਮ ਲੈਣਾ ਕੀਤਾ ਹੈ। ਸਾਰੀ ਜੰਤ ਉਪਾਏ, ਅਕਾਲ ਪੁਰਖ ਵਾਹਿਗੁਰੂ ਜੀਵ ਜੰਤ ਉਪਾਏ ਪੈਦਾ ਕੀਤੇ ਨੇ। ਸਾਰੇ ਧੰਦੈ ਸਭ ਲਾਏ, ਸਾਰਿਆਂ ਨੂੰ ਧੰਦੇ ਦੇ ਵਿੱਚ ਲਾਇਆ। ਕਰਮ ਹੋਵਾ, ਗੁਰੂ ਦੀ ਕਿਰਪਾ ਹੋਈ, ਤਿਨ ਨਾਮ ਲਿਆ, ਤੇ ਉਹਨਾਂ ਨੇ ਪਰਮੇਸ਼ਰ ਦਾ ਨਾਮ ਲੈਣਾ ਕੀਤਾ ਹੈ। ਨਾਮ ਜਪ ਕਰਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਜਿਹਾ ਬੱਚਾ ਸਮਝ ਕਰਕੇ, ਥੋੜ੍ਹੀ ਮੱਤ ਵਾਲਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ ਜੀ। 30 ਪਦਿਆਂ ਦੀ ਇੱਥੇ ਸਮਾਪਤੀ ਹੋਈ ਹੈ। 35 ਪਦੇ ਇਸ ਗੁਰਬਾਣੀ ਦੇ, ਪਟੀ ਲਿਖੀ ਗੁਰਬਾਣੀ ਦੇ ਸੰਪੂਰਨ ਨੇ। ਕੱਲ੍ਹ ਨੂੰ ਇਸ ਗੁਰਬਾਣੀ ਦੀ ਕਥਾ ਵਿਚਾਰ ਸੰਪੂਰਨ ਹੋਵੇਗੀ। ਸੋ ਸਤਿਗੁਰੂ ਜੀ ਕਿਰਪਾ ਬਖਸ਼ਾਂ, ਰਹਿਮਤਾਂ ਕਰਨ। ਆਓ ਅਖੀਰਲਾ ਪਦਾ ਪੜ੍ਹ ਕਰਕੇ, ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ। ਫਿਰ ਅਰਦਾਸ, ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਰਾਰੈ ਰਵ ਰਹਿਆ ਸਭ ਅੰਤਰ, ਜੇਤੇ ਕੀਏ ਜੰਤਾ। ਜੰਤ ਉਪਾਏ ਧੰਦੈ ਸਭ ਲਾਏ, ਕਰਮ ਹੋਆ ਤਿਨ ਨਾਮ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।